ਅਸੀਂ 4 ਦਿਨ ਪਹਿਲਾਂ ਇੱਕ ਮੈਂ ਤੇ ਡਾਕਟਰ ਗੁਰਪ੍ਰੀਤ ਨੇ ਇੱਕ ਗਾਣਾ ਸੁਣਿਆ ਸੀ, ਉਹਦੇ ਵਿੱਚ ਇੱਕ ਲਫ਼ਜ਼ ਆਇਆ ਸੀ। ਉਹ ਲਫ਼ਜ਼ ਚੋਂ ਸਾਨੂੰ ਇਹ ਵੀ ਹੋ ਗਿਆ ਕਿ ਜੇ ਬੇਟੀ ਹੁੰਦੀ ਹੈ ਤਾਂ ਉਹਦਾ ਨਾਮ ਆ ਰੱਖ ਸਕਦੇ। ਸੋ ਇਹਦਾ ਨਾਮ ਅੱਜ ਰੱਖਿਆ ਤਾਂ ਆਉਂਦੇ ਹੋਏ, ਕਿਉਂਕਿ ਦੇਖੋ ਮੈਂ ਨਾਮ ਰੱਖਣਾ ਕੌਲ ਆ ਵੀ ਜਿਹਨੇ 9 ਮਹੀਨੇ ਆਪਣੀ ਕੁੱਖ 'ਚ ਰੱਖਿਆ, ਉਹਨੂੰ ਪਾਲਿਆ ਤੇ ਦੁੱਖ ਮਤਲਬ ਮੁਸ਼ਕਲਾਂ ਝੱਲ ਕੇ ਬੱਚੇ ਨੂੰ ਜਨਮ ਦਿੱਤਾ। ਤਾਂ ਮੈਂ ਕਿਹਾ ਵੀ ਮੈਂ ਡਾਕਟਰ ਗੁਰਪ੍ਰੀਤ ਨਾਲ ਸਲਾਹ ਕਰੂੰਗਾ। ਸੋ ਆਉਂਦੇ ਹੋਏ ਅਸੀਂ ਸਲਾਹ ਕਰਕੇ ਬੇਟੀ ਦਾ ਨਾਮ ਰੱਖਿਆ ਨਿਆਮਤ ਕੌਰ ਮਾਨ। ਨਿਆਮਤ ਕੌਰ।
ਗੀਤ ਕਿਹੜਾ ਸੀ ਮਾਨ ਸਾਹਿਬ, ਉਹ ਵੀ ਸੁਣਾਈ ਦਿਓ।
ਚਲੋ,
ਸਾਨੂੰ ਵੀ ਯਾਦ ਨਹੀਂ ਹੈਗਾ।
ਗੀਤ ਵੀ ਸੁਣਾ ਦਿਓ।
ਇੱਕ ਗਾਣੇ 'ਚ ਲਾਈਨ ਆਈ ਸੀ, ਨਿਆਮਤ ਹੈ ਰੱਬ ਦੀ ਦਾਤ, ਖੁਦਾ ਦੀ ਬਖਸ਼ਿਸ਼। ਨਿਆਮਤ ਦਾ ਮਤਲਬ ਹੈ, ਮਤਲਬ ਤੁਹਾਨੂੰ ਕੋਈ ਦਾਤ ਦੇਵੇ, ਕੋਈ ਬਖਸ਼ਿਸ਼ ਹੋ ਜੇ ਤੁਹਾਡੇ ਤੇ ਪਰਮਾਤਮਾ ਦੀ।
ਮਾਈਕ ਉੱਪਰ ਕਰੋ।
ਸੋ ਨਿਆਮਤ ਅੱਜ CM house ਦੇ ਵਿੱਚ ਐਂਟਰ ਕਰ ਰਹੀ ਹੈ। ਘਰ ਪੂਰਾ ਸਜਾਇਆ ਹੋਇਆ, ਮਾਮੀਆਂ, ਚਾਚੀਆਂ, ਦਾਈਆਂ, ਤਾਈਆਂ, ਚਾਚੀਆਂ ਸਾਰੀਆਂ ਅੰਦਰ ਬੈਠੀਆਂ ਨੇ। ਤੇ ਮੈਂ ਲੋਕਾਂ ਨੂੰ ਵੀ, ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ, ਅੱਜ ਬਹੁਤ ਸਾਰੀਆਂ ਧੀਆਂ ਜੰਮੀਆਂ ਹੋਣਗੀਆਂ, ਅੱਜ ਬਹੁਤ ਸਾਰੇ ਪੁੱਤ ਜੰਮੇ ਹੋਣਗੇ, ਬਸ ਇਹੀ ਦੁਆ ਕਰਿਓ, ਇੱਕ ਤਾਂ ਪੜ੍ਹਾ ਲਿਖਾ ਲਈਏ, ਇੱਕ ਸੰਸਕਾਰ ਦੇਈਏ ਉਹਨਾਂ ਨੂੰ ਕਿ ਉਹ ਆਪਣੇ ਵਿਰਸੇ ਨੂੰ, ਆਪਣੇ ਬੋਲੀ ਨੂੰ, ਆਪਣੇ ਕਲਚਰ ਨੂੰ ਯਾਦ ਰੱਖਣ।
ਚੁੱਪ ਰਹੋ। ਅੰਦਰ ਬਾਈ ਆ ਫੜੀ।
ਅੱਜ ਮੇਰੇ ਪਰਿਵਾਰ ਲਈ, ਡਾਕਟਰ ਗੁਰਪ੍ਰੀਤ ਕੌਰ ਲਈ
ਯਾਰ ਮਾਈਕ ਥੱਲੇ ਕਰੋ ਮੈਡਮ ਦੇ ਫੇਸ ਤੋਂ।
ਬਹੁਤ ਵੱਡਾ ਦਿਨ ਹੈ, ਜਦੋਂ ਇੱਕ ਤੰਦਰੁਸਤ ਬੱਚਾ
ਯਾਰ
ਸਾਡੇ ਘਰ ਪਹਿਲੀ ਵਾਰ ਆ ਰਿਹਾ ਹੈ ਔਰ
ਪਿੱਛੇ ਕਰ ਲਓ ਯਾਰ,
ਯਾਰ ਇੰਡੀਆ ਨਿਊਜ਼ ਦਾ ਮਾਈਕ ਥੱਲੇ ਕਰੀ।
ਸਾਡੀਆਂ ਮਾਮੀਆਂ, ਚਾਚੀਆਂ, ਤਾਈਆਂ,
ਬਈ ਥੋੜਾ ਪਿੱਛੇ ਕਰ ਲੈ ਯਾਰ, ਕਰ ਲੈ
ਮੇਰੇ ਮਾਈਕ
ਦਾਦੀਆਂ, ਨਾਨੀਆਂ ਆਈਆਂ ਹੋਈਆਂ ਨੇ,
ਯਾਰ, ਚੁੱਪ ਕਰ ਜੂ ਨਾ ਯਾਰ।
ਆਵਾਜ਼ ਨਹੀਂ ਆ ਰਹੀ।
ਘਰੇ ਆਈਆਂ ਹੋਈਆਂ ਨੇ।
ਮਾਈਕ
ਜੋ ਇੱਕ ਬੱਚੇ ਦੇ ਆਉਣ ਦੀ ਖੁਸ਼ੀ ਮਨਾਈ ਜਾਂਦੀ ਹੈ ਜਿਵੇਂ ਮਾਲਵੇ ਦੇ ਪਿੰਡਾਂ 'ਚ, ਕਿਉਂਕਿ ਅਸੀਂ ਛੋਟੇ ਛੋਟੇ ਪਿੰਡਾਂ 'ਚ ਉੱਠ ਕੇ ਆਏ ਹੋਏ ਲੋਕ ਹਾਂ। ਸੋ ਜੋ ਖੁਸ਼ੀ ਮਨਾਈ ਜਾਂਦੀ ਹੈ ਚਾਚੀਆਂ, ਦਾਦੀਆਂ, ਨਾਨੀਆਂ, ਤਾਈਆਂ ਵੱਲੋਂ, ਉਹ ਮਨਾਈ ਜਾਊਗੀ।
ਯਾਰ ਮਾਈਕ ਥੱਲੇ ਕਰ
ਤੇ ਪਰਮਾਤਮਾ ਦਾ ਬਹੁਤ ਸ਼ੁਕਰਾਨਾ ਕਰਦਾ ਕਿ ਵਾਹਿਗੁਰੂ ਨੇ ਦਾਤ ਬਖਸ਼ੀ ਹੈ ਇੱਕ ਤੰਦਰੁਸਤ ਬੱਚਾ।
ਯਾਰ ਮਾਈਕ ਇੰਡੀਆ ਨਿਊਜ਼ ਦਾ ਥੱਲੇ ਕਰ ਲੈ ਯਾਰ।
ਔਰ ਡਾਕਟਰ ਗੁਰਪ੍ਰੀਤ ਦੀ ਸਿਹਤ ਵੀ ਬਿਲਕੁਲ ਠੀਕ ਹੈ, ਨਾਰਮਲ ਬੇਬੀ ਹੈ। ਤੇ ਉਹ ਕਹਿੰਦੇ ਆ ਕਿ ਬੱਚਾ ਆਪਣੇ ਭਾਗ ਆਪ ਲੈ ਕੇ ਆਉਂਦਾ, ਸੋ
ਇੰਡੀਆ ਨਿਊਜ਼ ਵਾਲਾ ਮਾਈਕ ਥੱਲੇ ਕਰੇ। ਕੋਈ ਤਾਂ ਹਿੱਲੋ ਯਾਰ, ਇੱਕਦਮ ਮਾਈਕ ਅੱਗੇ ਕਰ ਦੇਗਾ ਤੂੰ ਥੋੜਾ
ਇਹਦੇ ਭਾਗ ਇਹ ਆਪ ਬਣਾਊਗੀ।
ਇੱਕਦਮ ਬਸ ਕਰੋ ਯਾਰ।
ਮੈਂ ਤੁਹਾਡੇ ਕਰੋੜਾਂ ਲੋਕਾਂ ਨੂੰ ਤੁਹਾਡੇ ਜਰੀਏ ਦੱਸਣਾ ਚਾਹੁੰਦਾ, ਬੇਟਾ ਹੋਵੇ ਬੇਟੀ ਹੋਵੇ, ਪਹਿਲੀ ਗੱਲ ਤਾਂ ਇਹ ਦੁਆ ਕਰਿਆ ਕਰੋ, ਅਰਦਾਸ ਕਰਿਆ ਕਰੋ ਤੰਦਰੁਸਤ ਹੋਵੇ। ਦੂਜਾ ਫਿਰ ਉਹਨੂੰ ਪੜ੍ਹਾਓ, ਉਹਨੂੰ ਮੌਕਾ ਦਿਓ ਉੱਡਣ ਦਾ। ਤੇ ਫਿਰ ਸਾਡੀਆਂ ਧੀਆਂ ਕਿਸੇ ਗੱਲੋਂ ਵੀ ਘੱਟ ਨਹੀਂ ਹੈਗੀਆਂ। ਤੇ ਮੈਂ ਬਹੁਤ ਖੁਸ਼ ਹਾਂ ਕਿ ਮੈਂ ਧੀ ਦਾ ਬਾਪ ਬਣਿਆ ਤੇ ਮੈਨੂੰ ਮੇਰੇ ਕੋਲ ਅੱਜ ਲਫ਼ਜ਼ ਨਹੀਂ ਹੈਗੇ। ਮੈਂ ਕਿਹਾ
ਮਾਨ ਸਾਹਿਬ ਕਹਿੰਦੇ ਹਸਪਤਾਲ 'ਚ ਮਿਲਣ ਬਹੁਤ ਦੇਰੀ ਨਾਲ ਗਏ, ਤਾਂ ਕਰਕੇ ਕਿਸੇ ਨੂੰ ਪਰੇਸ਼ਾਨੀ ਨਾ ਆਵੇ।
ਇਹ ਤਾਂ ਇਹ ਦੱਸ ਸਕਦੇ ਨੇ।
ਤੁਸੀਂ ਕਿਉਂ ਦੇਰੀ ਨਾਲ ਗਏ? ਤੁਸੀਂ ਦੱਸੋ ਜੀ ਪਹਿਲਾਂ।
ਦੇਖੋ, ਜਦੋਂ ਵੀ ਇਹ ਜਾਂਦੇ ਸੀ 9 ਮਹੀਨੇ, ਹਰ 10 ਦਿਨ ਬਾਅਦ, ਕਦੇ 5 ਦਿਨ ਬਾਅਦ, ਕਦੇ 2 ਦਿਨ ਬਾਅਦ ਡਾਕਟਰ ਬੁਲਾਉਂਦੇ ਸੀ। ਮੈਂ ਨਹੀਂ ਜਾਂਦਾ ਸੀ ਨਾਲ, ਤਾਂ ਕਿ ਕਿਉਂਕਿ ਜੇ ਮੈਂ ਜਾਂਦਾ ਤਾਂ ਫਿਰ ਪ੍ਰੋਟੋਕਾਲ ਮੁਤਾਬਕ ਸਿਕਿਉਰਿਟੀ ਹੈ, ਸਿਕਿਉਰਿਟੀ ਮੁਤਾਬਕ ਨਾ ਸਾਰਾ ਹਸਪਤਾਲ ਸਟਕ ਹੋ ਜਾਂਦਾ। ਅੱਜ ਇਹ ਗੱਲ ਮੈਨੂੰ ਫੋਰਟਿਸ ਹਸਪੀਟਲ ਵਾਲਿਆਂ ਨੇ ਵੀ ਕਹੀ ਹੈ ਕਿ ਜੇ ਸਟਕ ਹੋ ਜਾਂਦਾ ਤਾਂ ਇਹਦਾ ਮਤਲਬ ਬਹੁਤ ਸਾਰੇ ਮਰੀਜ਼, ਜਿੰਨਾ ਚਿਰ ਮੈਂ ਰਹੂੰਗਾ, ਘੱਟੋ ਘੱਟ ਘੰਟਾ ਪਹਿਲਾਂ ਲਾ ਦਿੰਦੇ ਸਿਕਿਉਰਿਟੀ, ਘੰਟਾ ਤਾਂ 2 ਘੰਟੇ ਮਰੀਜ਼ ਆਪਣੇ ਇਲਾਜ ਵਾਸਤੇ ਵੇਟ ਕਰਦੇ, ਮੈਂ ਚੰਗਾ ਨਹੀਂ ਸਮਝਦਾ। ਸੋ ਮੈਂ ਕਦੇ ਵੀ ਨਹੀਂ ਗਿਆ ਤੇ ਕਦੇ ਵੀ ਨਹੀਂ ਗਿਆ। ਤੇ ਮੈਂ ਰਾਤ ਗਿਆ, ਉਹ ਵੀ ਰਾਤ ਨੂੰ 8 ਵਜੇ ਤੋਂ ਬਾਅਦ ਜਦੋਂ ਐਡਮਿਸ਼ਨ ਹੋਈ ਹੈ। ਤੇ ਹੁਣ ਮੈਂ ਸਵੇਰੇ ਗਿਆ ਜਦੋਂ ਬੱਚੇ ਨੂੰ ਲੈ ਕੇ ਆਉਣਾ ਸੀ। ਤੇ
ਮਾਨ ਸਾਹਿਬ, ਨਾਮ ਰੱਖਿਆ ਨਾਮ?
ਮਾਨ ਸਾਹਿਬ, ਨਾਮ ਬਾਰੇ ਕੁਝ ਸੋਚਿਆ? ਨਾਮ ਕੀ ਰੱਖੋਗੇ ਇਸ ਧੀ ਦਾ? ਕਿਉਂਕਿ ਘਰ ਦੇ ਵਿੱਚ ਕਹਿ ਰਹੇ ਕਿ ਪੂਰੀ ਖੁਸ਼ੀਆਂ ਦੇ ਨਾਲ ਇਸ ਧੀ ਨੂੰ ਸਵਾਗਤ ਕੀਤਾ ਜਾ ਰਿਹਾ।
ਜੀ ਬਿਲਕੁਲ। ਤੇ ਅਸੀਂ 4 ਕੁ ਦਿਨ ਪਹਿਲਾਂ ਇੱਕ ਮੈਂ ਤੇ ਡਾਕਟਰ ਗੁਰਪ੍ਰੀਤ ਨੇ ਇੱਕ ਗਾਣਾ ਸੁਣਿਆ ਸੀ, ਉਹਦੇ ਵਿੱਚ ਇੱਕ ਲਫ਼ਜ਼ ਆਇਆ ਸੀ। ਉਹ ਲਫ਼ਜ਼ ਚੋਂ ਸਾਨੂੰ ਇਹ ਵੀ ਹੋ ਗਿਆ ਕਿ ਜੇ ਬੇਟੀ ਹੁੰਦੀ ਹੈ ਤਾਂ ਉਹਦਾ ਨਾਮ ਆ ਰੱਖ ਸਕਦੇ। ਸੋ ਇਹਦਾ ਨਾਮ ਅੱਜ ਰੱਖਿਆ ਆਉਂਦੇ ਹੋਏ, ਕਿਉਂਕਿ ਦੇਖੋ ਮੈਂ ਨਾਮ ਰੱਖਣਾ ਕੌਲ ਆ ਵੀ ਜਿਹਨੇ 9 ਮਹੀਨੇ ਆਪਣੀ ਕੁੱਖ 'ਚ ਰੱਖਿਆ, ਉਹਨੂੰ ਪਾਲਿਆ ਤੇ ਦੁੱਖ ਮਤਲਬ ਮੁਸ਼ਕਲਾਂ ਝੱਲ ਕੇ ਬੱਚੇ ਨੂੰ ਜਨਮ ਦਿੱਤਾ। ਤਾਂ ਮੈਂ ਕਿਹਾ ਵੀ ਮੈਂ ਡਾਕਟਰ ਗੁਰਪ੍ਰੀਤ ਨਾਲ ਸਲਾਹ ਕਰੂੰਗਾ। ਸੋ ਆਉਂਦੇ ਹੋਏ ਅਸੀਂ ਸਲਾਹ ਕਰਕੇ ਬੇਟੀ ਦਾ ਨਾਮ ਰੱਖਿਆ ਨਿਆਮਤ ਕੌਰ ਮਾਨ।
ਨਿਆਮਤ ਕੌਰ।
ਨਿਆਮਤ ਕੌਰ।
ਗੀਤ ਕਿਹੜਾ ਸੀ ਮਾਨ ਸਾਹਿਬ, ਉਹ ਵੀ ਸੁਣਾਈ ਦਿਓ।
ਸਾਨੂੰ ਵੀ ਯਾਦ ਨਹੀਂ ਹੈਗਾ।
ਗੀਤ ਵੀ ਸੁਣਾ ਦਿਓ।
ਇੱਕ ਗਾਣੇ 'ਚ ਲਾਈਨ ਆਈ ਸੀ, ਨਿਆਮਤ ਹੈ ਰੱਬ ਦੀ ਦਾਤ, ਖੁਦਾ ਦੀ ਬਖਸ਼ਿਸ਼। ਨਿਆਮਤ ਦਾ ਮਤਲਬ ਹੈ, ਮਤਲਬ ਤੁਹਾਨੂੰ ਕੋਈ ਦਾਤ ਦੇਵੇ, ਕੋਈ ਬਖਸ਼ਿਸ਼ ਹੋ ਜੇ ਤੁਹਾਡੇ ਤੇ ਪਰਮਾਤਮਾ ਦੀ। ਸੋ ਇਹ ਬਖਸ਼ਿਸ਼ ਹੈ।
ਵੀਰ ਜੀ, ਮਾਈਕ ਉੱਪਰ ਕਰੋ।
ਸੋ ਨਿਆਮਤ ਅੱਜ CM house ਦੇ ਵਿੱਚ ਐਂਟਰ ਕਰ ਰਹੀ ਹੈ। ਘਰ ਪੂਰਾ ਸਜਾਇਆ ਹੋਇਆ, ਮਾਮੀਆਂ, ਚਾਚੀਆਂ, ਦਾਈਆਂ, ਤਾਈਆਂ, ਚਾਚੀਆਂ ਸਾਰੀਆਂ ਅੰਦਰ ਬੈਠੀਆਂ ਨੇ। ਤੇ ਮੈਂ ਲੋਕਾਂ ਨੂੰ ਵੀ, ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ, ਅੱਜ ਬਹੁਤ ਸਾਰੀਆਂ ਧੀਆਂ ਜੰਮੀਆਂ ਹੋਣਗੀਆਂ, ਅੱਜ ਬਹੁਤ ਸਾਰੇ ਪੁੱਤ ਜੰਮੇ ਹੋਣਗੇ, ਬਸ ਇਹੀ ਦੁਆ ਕਰਿਓ, ਇੱਕ ਤਾਂ ਪੜ੍ਹਾ ਲਿਖਾ ਲਈਏ, ਇੱਕ ਸੰਸਕਾਰ ਦੇਈਏ ਉਹਨਾਂ ਨੂੰ ਕਿ ਉਹ ਆਪਣੇ ਵਿਰਸੇ ਨੂੰ, ਆਪਣੇ ਬੋਲੀ ਨੂੰ, ਆਪਣੇ ਕਲਚਰ ਨੂੰ ਯਾਦ ਰੱਖਣ।
ਮਾਨ ਸਾਹਿਬ, ਜਿਸ ਤਰੀਕੇ ਅਕਸਰ ਕਈ ਵਾਰੀ ਗੱਲ
ਗੁਰਪ੍ਰੀਤ ਕੌਰ ਜੀ।
मैम, मुबारकबाद दिया है आपको, क्या कहेंगे?
ਹੁੰਦੀ ਆ।
अरविंद जी ने भी मुबारकबाद दिया है।
ਪਿੱਛੇ ਰੱਖੋ।
ਪਰਿਵਾਰ ਹੈ,
ਬ੍ਰਦਰ, ਬਾਂਹ ਤੂੰ ਥੱਲੇ ਰੱਖਿਆ ਤੇਰੇ ਕਰਕੇ ਹੋ ਰਿਹਾ।
देखो, परिवार है। अरविंद जी, जब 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 मेरी शादी हुई थी इसी घर में, तो जब ਚਾਰ ਲਾਵਾਂ ਹੁੰਦੀਆਂ ਨੇ
ਮੈਮ।
ਯਾਰ, ਮਾਈਕ ਨੀਚੇ ਕਰ ਲੋ ਯਾਰ, ਮਾਈਕ ਕਿੰਨੇ ਕੁ ਉੱਪਰ ਖੜਾ ਸਾਹਮਣੇ।
ਤਾਂ लड़की और लड़के के पिता और माता को खड़े होना अनाउंस किया जाता।
ਮੈਂ ਵੀ ਨੀਚੇ ਕਰ ਲੈ ਯਾਰ, ਫੇਸ ਨਹੀਂ ਦਿਖਦਾ ਉਹਨਾਂ ਦਾ ਯਾਰ।
तो मेरे पिताजी नहीं है, वो 2011 में वो स्वर्गवास हो गए थे। तो मम्मी है, तो गुरप्रीत के मम्मी पापा हैं।
ਮਾਨ ਸਾਹਿਬ ਸਾਹਮਣੇ।
तो मेरे पापा के तौर पे, मेरे बाप के तौर पे अरविंद केजरीवाल जी खड़े हुए थे। हमारे यहाँ कल्चर है, अगर पिता नहीं है तो बड़ा भाई पिता बन जाता है फिर ऑटोमेटिकली, क्योंकि वो बड़ा होता है, उसने डिसीजन लेना होता है। कल उन्होंने भी बधाई दी है, तो मैं उसको क्या कहूँ कि वो ताऊ बन गए या दादा बन गए, मुझे इसका नहीं।
ਮਾਈਕ ਕਰ ਲੋ ਵੀਰੇ, ਥੋੜਾ ਥੋੜਾ ਨੀਚੇ ਕਰ ਲੋ ਸਾਰੇ ਯਾਰ।
ਮਾਨ ਸਾਹਿਬ, ਅਕਸਰ ਕਈ ਵਾਰ ਦੇਖਿਆ ਜਾਂਦਾ ਹੈ ਬਹੁਤ ਸਾਰੇ ਲੋਕ ਮੁੰਡਾ ਤੇ ਕੁੜੀ ਦੇ ਵਿੱਚ ਫਰਕ ਕਰਦੇ ਨੇ। ਕੀ ਲੱਗਦਾ ਹੈ ਕਿ ਮਿਸਾਲ ਅੱਜ ਕਾਇਮ ਹੋਊਗੀ? ਤੁਸੀਂ ਕੀ ਸੰਦੇਸ਼ ਉਹਨਾਂ ਲੋਕਾਂ ਨੂੰ ਦੇਣਾ ਚਾਹੋਗੇ, ਖਾਸ ਕਰਕੇ ਜਿਹੜੇ ਫਰਕ ਕਰਦੇ?
ਨਹੀਂ, ਮੈਂ ਇਹ ਬੋਲਣ ਵਾਸਤੇ ਬਹੁਤ ਛੋਟਾ ਬੰਦਾ, ਇਹ ਤਾਂ ਲੋਕ ਬਹੁਤ ਵੱਡੇ, ਬਹੁਤ ਗੁਣੀ ਗਿਆਨੀ ਬੰਦੇ ਪਏ ਨੇ। ਸੋ ਧੀਆਂ ਜਿਹੜੀਆਂ ਨੇ ਉਹ ਹਰ ਫੀਲਡ ਦੇ ਵਿੱਚ, ਐਸੇ ਘਰ ਦੇ ਵਿੱਚ ਤੁਸੀਂ ਆਉਂਦੇ ਹੋ, ਜਦੋਂ 10ਵੀਂ ਚੋਂ ਟੌਪ ਕਰਦੀਆਂ ਚਾਰ ਕੁੜੀਆਂ, 12ਵੀਂ ਚੋਂ ਟੌਪ ਕਰਦੀਆਂ ਪੰਜ ਕੁੜੀਆਂ, ਬੀਏ ਚੋਂ ਟੌਪ ਕਰਦੀਆਂ, ਸੋ ਧੀਆਂ ਤੇ ਪੁੱਤਾਂ ਦਾ ਮੇਰੇ ਖਿਆਲ 'ਚ ਹੁਣ ਦੇ ਜ਼ਮਾਨੇ 'ਚ ਤਾਂ ਕੋਈ ਫਰਕ।